ਜੀ ਸਤਿ ਸ਼੍ਰੀ ਅਕਾਲ। I hope ਤੁਸੀਂ ਸਾਰੇ ਜਣੇ ਹੈਪੀ ਐਂਡ ਬਲੈਸ ਹੋਣੇ ਆ। ਹਜੇ ਮੈਂ ਪੂਰੀ ਤਰ੍ਹਾਂ ਠੀਕ ਨਹੀਂ ਹੋਈ ਹੈਗੀ, ਠੀਕ ਹੈ। ਮੈਂ ਹੁਣੇ ਕੰਮ ਤੋਂ ਆਈ ਹਾਂ। ਅੱਜ ਸੰਡੇ ਆ, ਜਿੱਦਾਂ ਤੁਹਾਨੂੰ ਪਤਾ ਕਿ ਮੈਂ ਸੰਡੇ ਜਾਂਦੀ ਹਾਂ। ਮੈਂ ਹੁਣੇ ਆਈ ਸੀ, ਤੁਸੀਂ ਦੇਖ ਸਕਦੇ ਹੋ, ਠੀਕ ਹੈ। ਤੇ ਬਸ ਆ ਕੇ ਮੈਂ ਕੌਫੀ ਬਣਾਈ ਆ, ਠੀਕ ਹੈ। ਫਿਰ ਮੈਂ ਚਰਚ ਜਾਊਂਗੀ, ਉੱਥੇ ਪ੍ਰੋਗਰਾਮ ਹੈ ਕ੍ਰਿਸਮਸ ਦਾ, ਠੀਕ ਹੈ। ਤਾਂ ਕਰਕੇ ਮੈਂ ਵੀ ਇੰਜੋਏ ਕਰੂੰਗੀ। ਉੱਥੇ ਕਾਫੀ ਹੈ ਨਾ ਹੁੰਦੇ ਆ, ਆਇਓ ਹੁੰਦੇ ਆ ਆਪਣੇ ਭੈਣ ਭਰਾ, ਤੇ ਫਿਰ ਮੈਂ ਵੀ ਜਾਊਂਗੀ ਉੱਥੇ, ਪ੍ਰੇਅਰ ਕਰੂੰਗੀ, ਠੀਕ ਹੈ। ਤੇ ਬਸ ਹੁਣੇ ਮੈਂ ਆਈ ਹਾਂ ਤੇ ਮੇਰੀ ਮੈਡਮ ਨੇ ਬਿਸਕਿਟ ਲੈ ਕੇ ਦਿੱਤੇ ਮੈਨੂੰ, ਠੀਕ ਹੈ। ਤੇ ਨਾਲੇ ਉਹਨੇ ਮੈਨੂੰ ਕ੍ਰਿਸਮਸ ਦਿੱਤੀ ਆ। ਮੈਂ ਤੁਹਾਨੂੰ ਉਹ ਲੇਟ ਦਿਖਾਉਂਗੀ, ਠੀਕ ਹੈ, ਕਿਉਂਕਿ ਹੁਣ ਮੇਰੇ ਕੋਲ ਟਾਈਮ ਹੈ ਨਹੀਂਗਾ। ਜਿਹੜੇ ਆ ਬਿਸਕਿਟ ਹੈ ਨਾ, ਇਹ ਸਾਲ ਦੀ ਸਾਲ ਆਉਂਦੇ ਹੁੰਦੇ ਆ। ਮੈਂ ਤੁਹਾਨੂੰ ਅੱਗੇ ਵੀ ਦੱਸਿਆ ਸੀ, ਮਤਲਬ ਬਹੁਤ ਸਵਾਦ ਲੱਗਦੇ ਬਰਾਊਨ ਵਾਲੇ। ਮੈਂ ਤੁਹਾਨੂੰ ਕੱਲ੍ਹ ਵਾਈਟ ਵਾਲੇ ਦਿਖਾਏ ਸੀ ਨਾ, ਆਹ ਬਰਾਊਨ ਵਾਲੇ ਆ। ਇਹ ਮਤਲਬ ਸਾਲ ਦੀ ਸਾਲ ਬਣਦੇ ਆ, ਹਨੀ ਦੇ ਵਿੱਚ ਬਣਦੇ ਆ। ਸ਼ਾਇਦ ਮੈਂ ਬਣਾਉਂਗੀ, ਫਿਰ ਮੈਂ ਤੁਹਾਨੂੰ ਦੱਸੂੰਗੀ ਰੈਸਪੀ, ਬਹੁਤ ਈਜ਼ੀ ਆ, ਠੀਕ ਹੈ। ਪਰ ਮੈਂ ਅੱਜ ਪੂਰੀ ਤਰ੍ਹਾਂ ਠੀਕ ਨਹੀਂ ਹੋਈ। ਬਸ ਮੈਂ ਕੌਫੀ ਬਣਾਉਣ ਲੱਗੀ ਚਾਹ ਪੀਣ ਦਾ, ਕਿਉਂਕਿ ਚਾਹ ਨੂੰ ਹਜੇ ਟਾਈਮ ਲੱਗਣਾ ਸੀਗਾ। ਫਿਰ ਮੈਂ ਕੌਫੀ ਬਣਾਈ ਆ, ਠੀਕ ਹੈ। ਉਸ ਤੋਂ ਬਾਅਦ ਫਿਰ ਮੈਂ ਪਾਣੀ ਔਨ ਕੀਤਾ ਹੋਇਆ ਆ, ਹੈ ਨਾ। ਅਤੇ ਜਾਂ ਪਾਣੀ ਨੇ ਗਰਮ ਹੋ ਜਾਣਾ, ਫਿਰ ਮੈਂ ਸ਼ਾਵਰ ਲੈ ਕੇ ਫਟਾਫਟ ਭੱਜੂੰਗੀ, ਹੈ ਨਾ, ਨੱਠਣ ਦੀ ਕੋਸ਼ਿਸ਼ ਕਰੂੰਗੀ, ਕਿਉਂਕਿ ਟਾਈਮ ਸਿਰ ਜਾਊਂਗੀ, ਮੈਂ ਵੀ ਇੰਜੋਏ ਕਰੂੰਗੀ, ਹੈ ਨਾ। ਮਤਲਬ ਸਾਰਾ ਦਿਨ ਤਾਂ ਅਸੀਂ ਕੰਮ ਕਰਦੇ ਰਹਿੰਦੇ ਹਾਂ ਵੀਕ ਦੇ ਵਿੱਚ। ਤਾਂ ਬਸ ਮੈਂ ਹੁਣੇ ਆਈ ਹਾਂ। ਹਜੇ ਮੇਰੀ ਪੂਰੀ ਤਰ੍ਹਾਂ ਸਿਹਤ ਠੀਕ ਨਹੀਂ ਹੋਈ ਹੈਗੀ, ਮਤਲਬ ਹਜੇ ਪਤਾ ਨਹੀਂ ਮਤਲਬ ਹੈਡਏਕ ਹੋਈ ਜਾ ਰਿਹਾ ਬਹੁਤ ਜ਼ਿਆਦਾ ਅਤੇ ਜ਼ੁਕਾਮ ਬਹੁਤ ਜ਼ਿਆਦਾ ਆਇਆ, ਰੇਸ਼ਾ ਬਹੁਤ ਜ਼ਿਆਦਾ ਬਣ ਗਈ। ਇੱਕ ਦੋ ਮੈਡੀਸਨ ਖਾਧੀਆਂ, ਉਹਦੇ ਨਾਲ ਰੇਸ਼ਾ ਬਹੁਤ ਜ਼ਿਆਦਾ ਬਣ ਗਈ ਮੈਨੂੰ, ਤਾਂ ਕਿ ਹੁਣ ਮੈਂ ਆਹ ਖਾਊਂਗੀ, ਠੀਕ ਹੈ। ਹੋਰ ਲੋਕੋ ਜੀ, ਤੁਸੀਂ ਠੀਕ ਠਾਕ ਹੋ? ਪਲੀਜ਼ ਮੇਰੇ ਚੈਨਲ ਨੂੰ ਲਾਈਕ ਐਂਡ ਸਬਸਕ੍ਰਾਈਬ ਕਰ ਦਿਆ ਕਰੋ, ਠੀਕ ਹੈ। ਤੁਸੀਂ ਬਾਕੀਆਂ ਦੇ ਲੋਕ ਚੈਨਲਾਂ ਨੂੰ ਵੀ ਤਾਂ ਲਾਈਕ ਕਰਦੀ ਆ ਅਤੇ ਮੇਰੇ ਚੈਨਲ ਨੂੰ ਵੀ ਲਾਈਕ ਕਰ ਦਿਆ ਕਰੋ, ਤਾਂ ਤੁਹਾਨੂੰ ਕਿਆ ਫਰਕ ਪੈਂਦਾ ਆ? ਲਾਈਕ ਹੀ ਕਰਨਾ ਹੈ ਅਤੇ ਸ਼ੇਅਰ ਕਰਨਾ ਆ, ਹੈ ਨਾ। ਫਿਰ ਮੈਂ ਹੋਰ ਵਧੀਆ ਵਧੀਆ ਜਿਹਾ ਵੀਡੀਓ ਬਣਾਇਆ ਕਰੂੰਗੀ। ਦੇਖ ਲਓ ਮੈਂ ਕਿੰਨੀ ਮਤਲਬ ਮਿਹਨਤ ਵਾਲੀ ਕੁੜੀ ਆ, ਤੁਹਾਨੂੰ ਪਤਾ ਹੈ ਨਾ। ਚਲੋ ਠੀਕ ਹੈ ਲੋਕੋ ਜੀ, ਫਿਰ ਮੈਂ ਮੇਰੇ ਕੋਲ ਟਾਈਮ ਹੈ ਨਹੀਂ ਤੇ ਮੈਂ ਹੁਣੇ ਆਈ ਸੀ, ਤੁਸੀਂ ਦੇਖ ਸਕਦੇ ਹੋ, ਠੀਕ ਹੈ। ਅਤੇ ਵੈਸੇ ਬਾਹਰ ਹਵਾ ਵੀ ਬਹੁਤ ਚੱਲਦੀ ਆ। ਫਿਰ ਹੁਣ ਮੈਂ ਕੌਫੀ ਪੀ ਲਵਾਂ, ਫਿਰ ਮੈਂ ਤੁਹਾਡੇ ਨਾਲ ਗੱਲ ਕਰੂੰਗੀ, ਠੀਕ ਹੈ। ਬਾਏ।